ਇੱਥੇ ਇੱਕ ਰਾਇਲ ਵਿਲਾ ਨਾਂ ਦਾ ਹੋਟਲ ਹੈ ਆਪਣਾ ਇਹਦੇ ਕੋਰਟ ਦੇ ਕੰਪਲੈਕਸ ਦੇ ਸਾਹਮਣੇ। ਉੱਥੇ ਇੱਕ ਇਨਫੋਰਮੇਸ਼ਨ ਮਿਲੀ, ਸਾਡੇ ਮੈਡਮ ਸੀ ਪੁਸ਼ਪਿੰਦਰ ਕੌਰ ਇੰਸਪੈਕਟਰ, ਅਤੇ ਉਹਨਾਂ ਨੇ ਦੌਰਾਨ ਉਹਨਾਂ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਉੱਥੇ ਰੇਡ ਕੀਤੀ ਤਾਂ ਪੰਜ ਲੜਕੀਆਂ ਅਤੇ ਪੰਜ ਮਤਲਬ ਕਿ ਲੜਕੇ ਸੀਗੇ ਉੱਥੋਂ ਮਿਲੇ ਇਤਰਾਜ਼ਯੋਗ ਹਾਲਤ ਦੇ ਵਿੱਚ, ਅਤੇ ਇੱਕ ਉਹਦਾ ਮਾਲਕ ਸੀ ਜਿਹੜਾ ਉੱਥੇ ਮਤਲਬ ਕਿ ਇੱਕ ਧੰਦਾ ਚਲਾ ਰਿਹਾ ਸੀਗਾ।
ਤੇ ਜਿਹੜੇ ਕੁੜੀਆਂ ਮੁੰਡੇ ਜਿਹੜੇ ਇਹ ਕਮਿਟਡ ਸੀ ਜਾਂ ਕੋਈ ਧੱਕੇ ਨਾਲ ਲੈ ਕੇ ਗਿਆ ਸੀ, ਕੀ ਕੋਈ ਪੁਸ਼ਟੀ ਕੀ ਹੋਈ ਹੈ ਜੀ?
ਨਹੀਂ, ਉਹ ਫਿਲਹਾਲ ਤਾਂ ਉਹਦੀ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਉਹ 'ਚ ਜੇ ਕੋਈ ਹੋਰ ਅੱਗੇ ਗੱਲ ਆਵੇਗੀ ਫਿਰ ਉਸ ਤਰੀਕੇ ਨਾਲ ਕਰਾਂਗੇ ਜੀ।
ਹੋਰ ਵੀ Sardulgarh ਦੇ ਵਿੱਚ ਕਾਫੀ ਜਿਹੜੇ ਜਗ੍ਹਾ ਦੇ ਉੱਪਰ ਦੱਸੇ ਜਾ ਰਹੇ ਵੀ ਧੰਦੇ ਵਗੈਰਾ ਚੱਲਦੇ ਆ, ਉਹਨਾਂ ਨੂੰ ਕੀ ਵਾਰਨਿੰਗ ਹੈਗੀ ਹੈ ਜੀ?
ਜਿਹੜੇ ਕੋਈ ਇਹੋ ਜਿਹਾ ਗਲਤ ਕੋਈ ਵੀ ਅਨਸਰ ਹੈ, ਅਸੀਂ ਉਹਨਾਂ ਨੂੰ ਇਹੀ ਵਾਰਨਿੰਗ ਦੇਵਾਂਗੇ, ਪੁਲਿਸ ਦੇਖੋ ਹਰ ਵੇਲੇ ਐਕਟਿਵ ਹੈ। ਜੇ ਕੋਈ ਕਿਤੇ ਗਲਤ ਕਰਦਾ ਕੋਈ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਊਗੀ, ਔਰ ਜੇ ਕੋਈ ਇਹੋ ਜਿਹਾ ਕਰ ਵੀ ਰਿਹਾ ਤਾਂ ਉਹਨਾਂ ਨੂੰ ਕਹਿੰਦੇ ਵੀ ਆਪਣੇ ਕੰਮ ਤੋਂ, ਇਸ ਤੋਂ ਮਾੜੇ ਕੰਮ ਤੋਂ ਬਾਜ਼ ਆਉਣ, ਨਹੀਂ ਤਾਂ ਫਿਰ ਉਹਨਾਂ ਖਿਲਾਫ ਜੋ ਬਣਦੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਊਗੀ।
ਸਰ, ਜਿਹੜਾ ਹੁਣ ਮਾਮਲਾ ਉਹ ਕਿੰਨਿਆਂ ਜਣਿਆਂ ਤੇ ਦਰਜ ਕੀਤਾ ਤੇ ਧਾਰਾਵਾਂ ਕੀ ਲਾਈਆਂ ਸਰ?
ਉਹ ਮਾਮਲਾ ਕੀਤਾ ਆਪਣੇ 7 ਜਣਿਆਂ ਦੇ ਹੈਗਾ ਫਿਲਹਾਲ, ਅਤੇ ਉਸ ਤੋਂ ਬਾਅਦ ਜਿਹੜੀ ਆਪਣੇ ਪੰਜ ਜਿਹੜੀਆਂ ਲੜਕੀਆਂ ਸੀਗੀਆਂ, ਆਪਣੇ 6 ਜਣੇ ਸੀਗੇ, ਅਤੇ ਜਿਹੜੀ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਮਾਮਲਾ ਅੱਗੇ 3, 4, 5 Immoral Trafficking Act ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।